ਕੀ ਹਾਲ ਚਾਲ ਆ ਦੋਸਤੋ, ਹੋਰ ਸਾਰੇ ਵੀਰ ਠੀਕ ਠਾਕ ਆ ਜੀ? ਲਓ ਜੀ ਬਾਈ ਜੀ, ਆਪਾਂ ਕਰਨ ਲੱਗੇ ਆ vlog ਦੀ ਸਟਾਰਟਿੰਗ। ਤੇ ਬੱਦਲਵਾਈ ਹੋਈ ਪਈ ਆ ਬਾਈ, ਤੇ ਬੱਦਲਵਾਈ ਹੋਈ ਪਈ ਆ, ਕਬੂਤਰ ਛੱਡਣੇ ਹੀ ਰੁੱਕ ਕੇ ਛੱਡਾਂਗੇ ਫਿਰ। ਝੋਨੇ ਚ ਰੇਹ ਰੂਹ ਦਾ ਵੇਹਣੇ ਆ ਹੁਣ ਹਿਸਾਬ ਕਿਤਾਬ। ਲਓ ਜੀ ਬਾਈ ਜੀ, ਆਪਾਂ ਕੱਢਣੇ ਨਵੇਂ ਕਬੂਤਰ, ਤੇ ਹਨੇਰ ਹੀ ਬਾਹਲਾ ਵਗੀ ਜਾਂਦਾ, ਹਨੇਰ ਜ਼ਿਆਦਾ ਵਗਦਾ ਕਰਕੇ ਫਿਰ ਨਹੀਂ ਕੱਢੇ। ਤੇ ਰੰਗ ਰੁੰਗ ਤਾਂ ਕੱਲ੍ਹ ਕੰਘਾਂ ਦੇ ਲਾਤਾ ਸੀ, ਕਈ ਰਹਿ ਗਏ ਸੀ, ਉਹ ਫਿਰਦੇ ਰੰਗ ਕੰਘਾਂ ਦੇ ਲੱਗਿਆ ਸੀ। ਤੇ ਹੁਣ ਆਪਾਂ ਲਿਆਉਣੇ ਬਾਈ ਚੱਕ ਕੇ ਰੇਹ। ਜੋਤ ਨੂੰ ਘੱਲਦਾ ਮੈਂ ਸਟੇਡੀ 'ਚ ਵੇਖ ਕੇ ਆਊਗਾ ਬਈ ਉਹ ਆ ਗਏ ਕਿ ਨਹੀਂ, ਫਿਰ ਆਪਾਂ ਲਿਆਉਣੇ ਰੇਹ ਚੱਕ ਕੇ ਤੇ ਜੋਤ ਨੂੰ ਘੱਲਦਾ ਜਾਂਦਾ ਇਹ। ਬੰਦਾ ਭਾਦਾ ਮੋਬਾਈਲ ਵਾਲਾ ਸੁਣ ਵੀਡੀਓ ਬਣਾਉਣ ਲੱਗਦਾ ਬੰਦਾ ਰੰਗ ਹੀ ਭਾਤਾ ਪਾਟਿਆ ਨਾ ਹੋਵੇ, ਪਾਟੇ ਦੀ ਨਿਗਾਹ ਰੱਖਣੀ, ਬਾਕੀ ਸਾਰਾ ਸਹੀ ਓਕੇ।
ਸਹੀ ਆ ਗੱਟੇ ਨਵੇਂ ਤਾਂ।
ਬਾਟੇ ਨੇ ਚੱਕਾਂਗੇ। ਲਓ ਜੀ ਬਾਈ, ਰੇਹ ਚੱਕਣ ਆ ਗਏ। ਚਰਨਾ ਪੱਟੀ ਜਾਂਦਾ ਸੀ, ਚੱਕੀ ਜਾਂਦੇ ਆ। ਧਾਂਗਣਾ ਨਾਲ ਹੀ ਗਿਣਤੀ ਸਹੀ ਹੋ ਜਾਂਦੀ ਆ। ਉਹ ਵੇਖੋ ਕਿੱਧਰ ਚੜਿਆ ਖੜਾ। ਲਓ ਜੀ ਬਾਈ, ਸਤਾਈ ਅਠਾਈ ਗੱਟੇ ਲੈਣ ਦੇ ਰੇਹ ਦੇ, ਤੇ ਉਹ ਉੱਥੇ ਰੱਖਣੇ ਆ। ਤੇ ਕਾ ਬੈਠਾ ਕਰਨ ਸਿੰਘ। ਤੇ ਰੇਹ ਚੱਕ ਲਿਆਂਦੀ ਆ ਬਾਈ, ਰੇਹ ਦੀ ਸੀਗਾ ਡਿੱਕਾ, ਤੇ ਡੀਏਪੀ ਮਾਰੀ ਖੜੀ ਸੀ, ਫਿਰ ਡੀਏਪੀ ਮੰਗਾ ਲਈ ਸੀ, ਉਹ ਪਈ ਡੀਏਪੀ ਮੰਗਾ ਲਈ ਸ਼ਹਿਰੋਂ, ਤੇ ਇਹ ਚੱਕ ਲੈਂਦੀ ਸੁਸਾਇਟੀ ਚੋਂ। ਤੇ ਜੋਤ ਮੈਨੂੰ ਲੱਗਦਾ ਪਾਣੀ ਪਾਉਣ ਲੱਗਾ ਸੀ ਕਬੂਤਰਾਂ ਨੂੰ, ਉਵੇਂ ਕੱਢਿਆ ਪਿਆ ਸੀ ਪਹਿਲਾਂ। ਮੈਂ ਕਿਹਾ ਰੇਹ ਕਟਾ ਕੇ ਤੇ ਅਸੀਂ ਰੇਹ ਚੱਕਣ ਉੱਠ ਗਏ ਸੀਗੇ। ਤੇ ਅੱਜ ਕਬੂਤਰ ਵੀ ਨਹੀਂ ਬਾਈ ਛੱਡੇ ਗਏ, ਹਵਾ ਜੀ ਵਗਦੀ ਸੀ, ਮੌਸਮ ਖਰਾਬ ਸੀ। ਮੈਂ ਜੋਤ ਨਾਲ ਕਿ ਛੱਡ ਪਰਾਂ, ਸ਼ੈਂਪੀ ਉਹ ਬੈਠੀ, ਉਹਨੂੰ ਵੀ ਨਹੀਂ ਬਾਹਰ ਕੱਢਿਆ। ਲਓ ਬਾਈ ਮਿੱਤਰੋ, ਆਪਾਂ ਕਾਕੀ ਤਿਆਰੀ ਚਰਨਾਂ ਦਾ ਕੱਪੜਾ ਲੈਣ ਚੱਲੇ ਆ, ਪੈਸੇ ਪੂਸੇ ਕਢਾਉਣੇ ਆ ਤੇ ਪੈਸੇ ਕਢਾ ਕੇ ਚੱਲਦੇ ਆ। ਤੇ ਕਬੂਤਰ ਅੱਜ ਛੱਡੇ ਨਹੀਂ ਕਿਉਂਕਿ ਮੌਸਮ ਮੀਂਹ ਦਾ ਸੀ। ਤੇ ਲਓ ਜੀ ਬਾਈ ਜੀ, ਪਹੁੰਚ ਗਏ ਭਲਾਈਆਂ ਨੇ। ਆਪਾਂ ਲੈਣ ਆਏ ਆ ਉਹੀ ਛੱਤ ਉੱਤੋਂ ਤੇ ਉਹੀ ਝਾਲਰਾਂ ਲੀਲਾ ਕੱਪੜਾ ਆ। ਡੋਲੀ ਬਹੁਤ ਘੈਂਟ ਬਣੀ ਆ, ਡੋਲੀ ਦੇਖੋ। ਤੇ ਆਪਾਂ ਭਲਾਈਆਂ ਨੇ ਆਏ ਸੀਗੇ ਤੇ।
ਲਓ ਜੀ ਬਾਈ ਜੀ, ਛਤਰੀਆਂ ਦਾ ਕੱਪੜਾ ਸਿਉਣਾ ਦੇ ਆਂਦਾ, ਕਿਰਾਂ ਛੇਆਂ ਛਤਰੀਆਂ ਦਾ ਸਿਉਣਾ ਦਿੰਦਾ। ਬਾਕੀ ਬਾਅਦ ਵੇਖਾਂਗੇ ਹਿਸਾਬ ਕਿਤਾਬ ਕੀ ਬਣਦਾ। ਹੁਣ ਵੀ ਨੇ ਆ ਕਿਤਾਬ ਕਿੱਥੋਂ ਲਿਆਈਏ, ਕਿਵੇਂ ਕਰੀਏ। ਲਓ ਬਾਈ ਮਿੱਤਰੋ, ਆ ਗਏ ਘਰੇ ਤੇ ਮੈਟ ਸ਼ੋਰ ਨੇ ਬਦਲਤੇ ਬਾਈ, ਬਹੁਤ ਅੱਛਾ ਕੰਮ ਕੀਆ ਤੇ ਮੈਟ ਇਹਨੇ ਬਦਲਤੇ ਆ। ਤੇ ਆਪਾਂ ਛਤਰੀਆਂ ਦੇ ਲੀੜੇ ਸਿਉਣੇ ਦੇ ਆਏ। ਤੇ ਆਈਫੋਨ ਚੱਲ ਪਿਆ ਹੈ?
ਹੂੰ। ਹਾਂ।
ਆਈਫੋਨ ਚੱਲ ਪਿਆ ਬਾਈ, ਚੱਲ ਪੈਂਦਾ ਬੰਦ ਹੋ ਜਾਂਦਾ, ਪਤਾ ਨਹੀਂ ਕੀ ਹੋਇਆ ਉਹਨੂੰ। ਛਤਰੀਆਂ ਦੇ ਲੀੜੇ ਸਿਉਣੇ ਦੇ ਆਏ ਬਾਈ, ਕੱਲ੍ਹ ਨੂੰ ਉਹਨੂੰ ਫੋਨ ਕਰਕੇ ਯਾਦ ਕਰਾਉਣਾ ਤੇ ਪਰਸੋਂ ਆਪਾਂ ਨੂੰ ਕੱਪੜੇ ਮਿਲ ਜਾਣ। ਲਓ ਬਾਈ ਜੀ, ਬੱਚੇ ਬਾਤੇ ਆ, ਉਹ ਬੈਠੇ ਕੁਛ ਤੇ ਹਵਾ ਲਈ ਜਾਂਦਾ ਡੋਰ ਵਾਲਾ ਕਬੂਤਰ ਆ। ਬੱਚੇ ਤਾਂ ਬਾਹਲੇ ਛੋਟੇ ਉੱਡਣ ਲੱਗ ਪੈਂਦੇ, ਤਾਂ ਹੀ ਇਹਨਾਂ ਨੂੰ ਘਰ ਦੇ ਹੀ ਬਹੁਤ ਛੇਤੀ ਸੂਹੇ ਹੁੰਦੇ ਆ ਇਹ।
ਡੈਡੀ, ਡੋਰ ਲਾਉਣੀ ਆ।
ਲਾਉਣੇ ਆ, ਲਾਉਣੇ ਆ। ਲਓ ਜੀ ਬਾਈ, ਇੱਕ ਇੱਕ ਦੋ ਦੋ ਕਰਕੇ ਛੱਡੀ ਜਾਂਦੇ ਆ ਤੇ ਬਹਾਈ ਜਾਂਦੇ ਆ। ਲਾ ਠੱਲ ਲਿਆ ਕਰ, ਠੱਲ ਲਿਆ ਕਰ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਬਸ ਠੱਲੀ ਰੱਖ, ਠੱਲੀ ਰੱਖ, ਠੱਲੀ ਰੱਖ, ਠੱਲੀ ਰੱਖ, ਠੱਲੀ ਰੱਖ, ਠੱਲੀ ਰੱਖ। ਬਾ ਬਹਿ ਜੂ ਗੇੜਾ ਪਾ ਕੇ ਹੋ ਜਾਂਦਾ ਆ। ਲਓ ਬਾਈ ਜੀ, ਛੱਡ ਛੱਡ ਬਹਾਈ ਜਾਂਦੇ ਆ, ਜਿਹੜੇ ਬੈਠੀ ਜਾਂਦੇ ਆ, ਜਿਹੜੇ ਉੱਡੀ ਜਾਂਦੇ ਆ। ਕਬੂਤਰ ਨੂੰ ਨਹੀਂ ਬਣਾ ਮੇਰੇ ਨੇ ਕਿਤੇ ਬਣਾਈ ਜਾਂਦਾ।